ਆਸਾ ਮਹਿਲਾ ਪੰਜਵਾਂ। ਹਰ ਰਸ ਛੋਡ ਹੋਛੈ ਰਸ ਮਾਤਾ, ਘਰ ਮਹਿ ਵਸਤ ਬਾਹਰ ਉਠ ਜਾਤਾ। ਹਰ ਰਸ ਛੋਡ ਹੋਛੈ ਰਸ ਮਾਤਾ। ਗਿਆਨ ਤੋਂ ਬਿਨਾਂ ਇਹ ਮਨੁੱਖ ਕੀ ਕਰਦਾ ਹੈ? ਮਨੁੱਖ ਦਾ ਅਰਥ ਮਾਨਸ ਦੇਹੀ। ਉਹ ਮਾਨਸ ਦੇਹੀ ਚਾਹੇ ਭੈਣ ਹੈ ਚਾਹੇ ਭਰਾ ਹੈ। ਦੱਸਣਾ ਪੈਂਦਾ ਨਾ, ਜਦੋਂ ਮਨੁੱਖ ਕਹਤਾ, ਮਨੁੱਖ ਸਾਂਝਾ ਲਫ਼ਜ਼ ਹੁੰਦਾ ਇਸਤਰੀ ਪੁਰਸ਼ ਵਾਸਤੇ। ਮਾਨਸ ਦੇਹੀ ਨੂੰ ਮਨੁੱਖ ਕਹਿੰਦੇ ਹਾਂ ਆਪਾਂ। ਸੋ ਇਹ ਮਨੁੱਖ ਸੱਚੇ ਗਿਆਨ ਤੋਂ ਬਿਨਾਂ ਹੋਸੇ ਰਸਾਂ ਨੂੰ, ਹੋਸ਼ੇ ਰਸਾਂ ਦੇ ਵਿੱਚ ਕਹਿ ਲਓ ਮਸਤ ਹੋ ਜਾਂਦਾ ਹੈ, ਹਰੀ ਰਸ ਨੂੰ ਛੱਡ ਕੇ। ਇੱਕੋ ਹੀ ਰਸ ਹੈ ਜਿਹੜਾ ਸੱਚਾ ਰਸ ਹੈ, ਉਹ ਕਿਹੜਾ ਹੈ? ਸੱਚ ਦਾ ਰਸ, ਜਿਹਨੂੰ ਹਰੀ ਦਾ ਰਸ ਵੀ ਕਹਿ ਦਿੰਦੇ ਆ, ਪ੍ਰੇਮ ਰਸ ਵੀ ਕਹਿ ਦਿੰਦੇ ਆ। ਬਸ ਜਿਹਨੂੰ ਇਹ ਰਸ ਪੈ ਜਾਵੇ ਬਾਣੀ ਦਾ, ਸ਼ਬਦ ਦਾ, ਗਿਆਨ ਦਾ, ਇਹ ਰਸ ਕਿੱਥੋਂ ਮਿਲਦਾ? ਇਹ ਇਹ ਪਹਿਲਾਂ ਸਮਝ ਲਓ ਕਿ ਕੋਈ ਵੀ ਚੀਜ਼ ਲੈਣੀ ਹੋਵੇ ਦੁਕਾਨ ਦਾ ਪਤਾ ਹੋਣਾ ਚਾਹੀਦਾ, ਤਾਂ ਹੀ ਮਿਲੂ ਨਾ। ਹੁਣ ਹਰ ਰਸ ਮਿਲਦਾ ਕਿੱਥੋਂ ਹੈ? Gurbani ਵਿੱਚ ਗੁਰੂ ਜੀ ਕਹਿੰਦੇ, ਪਹਿਲੀ ਗੱਲ ਤਾਂ ਇਹ ਸੁਣ ਲਓ ਵੀ ਇਹ ਮੁੱਲ ਨਹੀਂ ਮਿਲਦਾ। ਹਰ ਰਸ ਕੀ ਕੀਮਤ ਕਹੀ ਨਾ ਜਾਏ। ਫਿਰ ਮਿਲਦਾ ਕਿੱਥੋਂ ਹੈ? ਕਹਿੰਦੇ ਹਰ ਰਸ ਸਾਧੂ ਹਾਟ ਸਮਾਏ। ਇਹ ਜੋ ਹਰੀ ਰਸ ਹੈ ਇਹ ਸਾਧੂ ਦੀ ਹੱਟ ਵਿੱਚ ਹੈ। ਸਾਧੂ ਦੀ ਹੱਟ ਮੀਨ Gurbani. Gurbani ਸਾਧੂ ਸਤਿਗੁਰੂ ਦੀ ਹੱਟ ਹੈ ਨਾ, ਇਹ ਇੱਥੇ ਹੈ, ਭਰਿਆ ਪਿਆ ਖਜ਼ਾਨਾ। ਹਰ ਅੰਮ੍ਰਿਤ ਭਗਤ ਭੰਡਾਰ ਹੈ, ਗੁਰ ਸਤਿਗੁਰ ਪਾਸੇ ਰਮ ਰਾਜੇ। ਹਰ ਰਸ ਕੀ ਕੀਮਤ ਕਹੀ ਨਾ ਜਾਏ, ਹਰ ਰਸ ਸਾਧੂ ਹਾਟ ਸਮਾਏ। ਲੱਖ ਕਰੋਰੀ ਮਿਲੈ ਨਾ ਕੇ।
ਮਿਲੈ ਨ
ਕਹਿੰਦੇ ਇਹ ਦੁਕਾਨ ਇਦਾਂ ਦੀ ਹੈ ਵੀ ਲੱਖਾਂ ਕਰੋੜਾਂ ਨੂੰ ਵੀ ਨਹੀਂ ਮਿਲਦਾ, ਮੁੱਲ ਦੀ ਵਸਤੂ ਨਹੀਂ ਇਹ। ਲੱਖ ਕਰੋਰੀ ਮਿਲੈ ਨਾ ਕੇ।
ਮਿਲੈ ਨ
ਫਿਰ ਕਿਹਨੂੰ ਮਿਲਦਾ ਹੈ? ਜਿਸ ਇਹ ਪ੍ਰਾਪਤ, ਜਿਹਨੂੰ ਸਤਿਗੁਰ ਦੀ ਹਜ਼ੂਰੀ ਵਿੱਚ ਸਤਸੰਗ ਦੀ ਪ੍ਰਾਪਤੀ ਹੈ। ਜਿਸ ਇਹ ਪ੍ਰਾਪਤ ਤਿਸ ਹੀ ਦੇ। ਇਹ ਹਰੀ ਰਸ ਸਤਸੰਗੀਆਂ ਨੂੰ ਬਖਸ਼ਿਸ਼ ਕਰਕੇ ਦੇ ਦਿੱਤਾ ਜਾਂਦਾ ਹੈ। ਭਾਵੇਂ ਬਖਸ਼ਿਸ਼ ਹੁੰਦੀ ਹੈ ਸਤਸੰਗ ਦੇ ਵਿੱਚ। ਸਪਸ਼ਟ ਹੋ ਗਈ ਗੱਲ? ਇਹ ਤਾਂ ਹੋ ਗਿਆ ਅਸਲੀ ਰਸ, ਸੰਖੇਪ ਆਪਾਂ ਸਮਝ ਲਿਆ। ਪਰ ਗੁਰੂ ਜੀ ਕਹਿੰਦੇ ਬਹੁਤੀ ਜਿਹੜੀ ਮਨੁੱਖਤਾ ਹੈ ਇਹ ਹੋਸ਼ੇ ਰਸਾਂ ਦੇ ਵਿੱਚ ਮਸਤ ਹੋ ਜਾਂਦੀ ਹੈ। ਹੋਸ਼ੇ ਰਸ ਸਮਝ ਗਏ ਨਾ, ਕੱਚੇ ਰਸ ਕਹਿ ਲਓ, ਹੋਸ਼ੇ ਰਸ ਚਸਕੇ ਵੀ ਕਹਿ ਸਕਦੇ ਹਾਂ। ਸੋ ਇਹ ਸਰੀਰਕ ਚਸਕਿਆਂ ਦੇ ਵਿੱਚ ਮਸਤ ਹੋ ਜਾਂਦੀ ਹੈ ਬਹੁਤੀ ਜਿਹੜੀ ਮਨੁੱਖਤਾ ਹੈ।
ਹੁਣ ਗੁਰੂ ਕੋਲ ਬੈਠ ਕੇ ਸੱਚ ਦਾ, ਸੱਚੇ ਗਿਆਨ ਦਾ ਰਸ ਤਾਂ ਵਿਰਲੇ ਵਿਰਲੇ ਮਾਣਦੇ ਐ, ਪਰ ਬਹੁਤੇ ਜਿਹੜੇ ਨੇ ਆਪਾਂ ਦੇਖਦੇ ਆਂ, ਕੁਝ ਲੋਕ ਤਾਂ ਮਹਿਫਲਾਂ ਦਾ ਰਸ, ਕੱਚਾ ਰਸ, ਹੋਸ਼ਾ ਰਸ। ਹੁਣ ਕੀ ਹੈ, ਮਹਿਫਲਾਂ ਦੇ ਵਿੱਚ ਬਹਿੰਦੇ ਐ, ਮਹਿਫਲਾਂ 'ਚ ਬਹਿ ਕੇ ਫਿਰ ਗਲਾਸੀਆਂ ਵੀ ਖੜਕਾਉਂਦੇ ਐ। ਗਲਾਸੀ ਦੇ ਯਾਰਾਂ ਨੂੰ ਕੀ ਕਹਿੰਦੇ ਨੇ? ਜਿਗਰੀ ਯਾਰ। ਇਹ ਤਾਂ ਮੇਰੇ ਜਿਗਰੀ ਯਾਰ ਹੈ ਜਿਨ੍ਹਾਂ ਨਾਲ ਗਲਾਸੀ ਖੜਕਾਉਂਦਾ। ਤੇ ਇਹ ਇਹ ਗਲਾਸੀ ਜਿੱਥੇ ਖੜਕਦੀ ਹੈ ਤੇ ਕਈ ਲੋਕ ਕੀ ਕਹਿੰਦੇ ਨੇ, ਵਾਹ ਵੀ ਵਾਹ, ਸਵਾਦ ਹੀ ਆ ਗਿਆ। ਇੱਦਾਂ ਕਹਿੰਦੇ ਨੇ ਨਾ ਰਸ, ਇਹ ਹੋਸ਼ੇ ਰਸ ਨੇ ਨਾ। ਇਹ ਦੇਖਣ ਨੂੰ ਤਾਂ ਗਲਾਸੀ ਨਿੱਕੀ ਜਿਹੀ ਲੱਗਦੀ ਹੈ ਚੰਦਰਿਆ, ਪਰ ਇਹਦੇ ਵਿੱਚ ਪਤਾ ਨਹੀਂ ਕਿੰਨੇ ਏਕੜ ਜ਼ਮੀਨ, ਪਤਾ ਨਹੀਂ ਕਿੰਨੀ ਜਾਇਦਾਦ, ਪਰਿਵਾਰ ਦੀਆਂ ਖੁਸ਼ੀਆਂ, ਬੱਚਿਆਂ ਦਾ ਭਵਿੱਖ ਇਹ ਗਲਾਸੀ ਦੇ ਵਿੱਚ ਡੁੱਬ ਜਾਂਦਾ ਹੈ। ਇਹ ਗਲਾਸੀ ਰਸਦਾਇਕ ਨਹੀਂ, ਇਹ ਗਲਾਸੀ ਤਾਂ ਸਭ ਕੁਝ ਡੋਬ ਦਿੰਦੀ ਹੈ। ਕਿੰਨੇ ਡੁੱਬ ਗਏ ਅੱਜ ਨਸ਼ਿਆਂ ਦੇ ਵਿੱਚ। ਨਸ਼ਾ ਕੋਈ ਹੈ ਭਾਵੇਂ ਤਮਾਕੂ ਤੋਂ ਲੈ ਕੇ ਚਿੱਟੇ ਤੱਕ। ਕਿਉਂ ਕਿਹਾ ਵੀ ਤਮਾਕੂ ਦੇ ਹੱਥ ਵੀ ਨਹੀਂ ਲਾਉਣਾ, ਭਾਵ ਕਿ ਮਾਮੂਲੀ ਨਸ਼ਾ ਵੀ ਨਹੀਂ ਵਰਤਣਾ। ਇਹਦਾ ਅਰਥ ਇਹ ਨਹੀਂ ਵੀ ਹੋਰ ਨਸ਼ੇ ਵਰਤੀ ਚੱਲੋ, ਕਿਤੇ ਭੁਲੇਖਾ ਖਾ ਜਾਓ। ਕਈ ਆਈਂ ਅਰਥ ਕੱਢਦੇ ਹਨ। ਹਾਂਜੀ, ਵੀ ਬਿਲਕੁਲ ਮਾਮੂਲੀ ਕੋਈ ਨਸ਼ਾ ਨਹੀਂ ਕਰਨਾ। ਇਹ ਇਹਦਾ ਅਰਥ ਸਮਝਣ ਵਾਸਤੇ ਮੈਂ ਇੱਕ ਗੱਲ ਹੋਰ ਕਹਾਂ, ਤੁਹਾਨੂੰ ਪਕੜ ਚ ਆਜੂ ਗੱਲ। ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ, ਇਹ ਕਹਾਵਤ ਹੈ ਵੀ ਕਿਸੇ ਦਾ ਲੂਣ ਖਾ ਕੇ ਵੀ ਹਰਾਮ ਨਹੀਂ ਕਰਨਾ। ਭਾਵ ਕੀ ਹੋਇਆ ਫਿਰ? ਵੀ ਕਿਸੇ ਦਾ ਮਾਮੂਲੀ ਖਾ ਕੇ ਵੀ ਹਰਾਮ ਨਹੀਂ ਕਰਨਾ, ਕਿਉਂਕਿ ਲੂਣ ਸਸਤਾ ਹੁੰਦਾ ਤੇ ਥੋੜ੍ਹਾ ਪੈਂਦਾ। ਹੁਣ ਇਹਦਾ ਅਰਥ ਐ ਨਾ ਕੱਢ ਲਿਓ ਵੀ ਲੂਣ ਖਾ ਕੇ ਤਾਂ ਹਰਾਮ ਨਹੀਂ ਕਰਨਾ, ਵੀ ਗੁਲਾਬ ਜਾਮਣਾ ਖਾ ਕੇ ਭੁੱਲ ਜਾਓ। ਇਹਦਾ ਮਤਲਬ ਹੈ, ਇਹਦਾ ਕਈ ਤਾਂ ਅਰਥਾਂ ਹੀ ਕੱਢਦੇ ਨੇ ਨਾ। ਮਿੱਠਾ ਖੰਡ ਤਾਂ ਕਿੰਨੀ ਮਹਿੰਗੀ ਹੁੰਦੀ ਹੈ ਲੂਣ ਤੋਂ, ਤੇ ਪੈਂਦੀ ਵੀ ਜ਼ਿਆਦੇ ਹੈ। ਉਹ ਭਾਈ ਕਿਤੇ ਐ ਨਾ ਸਮਝ ਲਓ ਵੀ ਲੂਣ ਖਾ ਕੇ ਤਾਂ ਹਰਾਮ ਨਹੀਂ ਕਰਨਾ ਤੇ ਮਿੱਠਾ ਖਾ ਕੇ ਭੁੱਲ ਜਾਓ। ਕਮਾਲ ਹੋ ਗਈ। ਭਾਵ ਕੀ ਹੈ ਵੀ ਅਸੀਂ ਤਾਂ ਕਿਸੇ ਦਾ ਮਾਮੂਲੀ ਜਿਹਾ ਖਾ ਕੇ ਵੀ ਹਰਾਮ ਨਹੀਂ ਕਰਦੇ, ਵੀ ਮਿੱਠਾ ਖਾ ਕੇ ਤਾਂ ਅਸੀਂ ਕੀ ਹਰਾਮ ਕਰਨਾ ਹੈ, ਅਸੀਂ ਤਾਂ ਕਹਿੰਦਾ ਲੂਣ ਖਾ ਕੇ ਨਹੀਂ ਹਰਾਮ ਕਰਦੇ। ਇਹਨੂੰ ਐਂ ਸਮਝਣਾ, ਇਵੇਂ ਜੀ ਕਿਹਨੂੰ ਸਮਝਣਾ ਵੀ ਅਸੀਂ ਕੋਈ ਹੋਰ ਨਸ਼ਾ ਵਿਸ਼ਾ ਤਾਂ ਕੋਈ ਸ਼ਰਾਬ, ਕੋਈ ਚਿੱਟਾ, ਕੋਈ ਸਮੈਕ, ਹੈਰੋਇਨ, ਕੈਮੀਕਲ ਨਸ਼ੇ ਨਾ ਨਾ ਅਸੀਂ ਤਾਂ ਤਮਾਕੂ ਦੇ ਵੀ ਹੱਥ ਨਹੀਂ ਲਾਉਂਦੇ, ਭਾਵ ਅਸੀਂ ਤਾਂ ਕੋਈ ਮਾਮੂਲੀ ਨਸ਼ਾ ਵੀ ਨਹੀਂ ਵਰਤਦੇ। ਕਿਉਂਕਿ ਉਹਨਾਂ ਸਮਿਆਂ 'ਚ ਜਦੋਂ ਤਮਾਕੂ ਆਇਆ ਸੀ ਇੰਡੀਆ ਦੇ ਵਿੱਚ ਤਾਂ ਉਸ ਵੇਲੇ ਇਹਨੂੰ ਨਸ਼ੇ ਹੀ ਨਹੀਂ ਮੰਨਦੇ ਸੀਗੇ ਲੋਕ, ਆਹੋ ਚਲੋ ਕੋਈ ਆਮ ਹੀ ਗੱਲ ਹੈ ਜਾਂ ਕੋਈ ਗੱਲ ਨਹੀਂ, ਇੱਦਾਂ ਹੀ ਸਮਝਦੇ ਸੀਗੇ। ਸੋ ਰਹੋ ਵਿਚਾਰ। ਸੋ ਅਸਲ ਗੱਲ ਕੀ ਹੈ ਵੀ ਨਸ਼ਾ ਹੈ ਜਿਹੜਾ, ਇਹ ਕੋਈ ਰਸ ਨਹੀਂ। ਬਹੁਤ ਲੋਕ ਸਮਝਦੇ ਵੀ ਰਸ ਚਸਕਾ, ਨਾ ਨਾ ਨਾ, ਇਹ ਤਾਂ ਬਰਬਾਦ ਕਰ ਦਿੰਦਾ। ਜੇ ਕੋਈ ਗਲਤੀ ਕਰਦਾ ਤਾਂ ਅੱਜ ਤੋਂ ਬਾਅਦ ਗਲਤੀ ਨਾ ਕਰਿਓ। ਵੈਸੇ ਤਾਂ ਸਿਆਣੀ ਬੈਠੀ ਆ ਸੰਗਤ ਬਹੁਤ, ਫਿਰ ਵੀ ਚਲੋ ਕੋਈ ਗਲਤੀ ਕਰਦਾ ਹੁੰਦਾ। ਸੋ ਨਸ਼ਾ ਇਹਨੂੰ ਛੱਡ ਦੇਣਾ, ਇਹ ਬਰਬਾਦੀ ਹੈ। ਨਸ਼ਾ ਕਰਨ ਦਾ ਅਰਥ ਆਪਣੇ ਆਪ ਨੂੰ ਆਪਣੇ ਹੱਥੀਂ ਕਹਿ ਦਿਓ ਜ਼ਹਿਰ ਦੇਣੀ, ਕਿਉਂਕਿ ਹਰ ਇੱਕ ਨਸ਼ਾ ਸਲੋ ਪੁਆਇਜ਼ਨ ਹੈ, ਭਾਵ ਐਸੀ ਜ਼ਹਿਰ ਹੈ ਜਿਹੜੀ ਸਰੀਰ ਨੂੰ ਹੌਲੀ ਹੌਲੀ ਖਤਮ ਕਰਦੀ ਹੈ। ਨਸ਼ਾ ਕਰਨ ਦਾ ਮਤਲਬ ਖੁਦਕੁਸ਼ੀ ਕਰਨੀ, ਆਪਣੇ ਆਪ ਨੂੰ ਆਪ ਫਾਹਾ ਦੇਣਾ। ਇਸ ਕਰਕੇ ਇਹ ਇੰਨਾ ਮਾੜਾ ਹੈ। ਨਸ਼ਾ ਕਰਨ ਦਾ ਅਰਥ ਪਸ਼ੂ ਤੋਂ ਵੀ ਨਿਕੰਮੇ ਹੋਣਾ। ਗੁੱਸਾ ਨਾ ਕਰਿਓ, ਨਸ਼ਾ ਕਰਨ ਵਾਲਾ ਪਸ਼ੂ ਤੋਂ ਨਿਕੰਮੇ। ਤੁਸੀਂ ਕਹੋਗੇ ਕਿਵੇਂ? ਪਸ਼ੂ ਮਾੜੀ ਬੂਟੀ ਨੂੰ ਨੱਕ ਲਾ ਕੇ ਸੁੰਘ ਕੇ ਛੱਡ ਦਿੰਦਾ ਹੈ, ਖਾਂਦਾ ਨਹੀਂ, ਸਿਹਤ ਦਾ ਖਿਆਲ ਰੱਖਦਾ ਹੈ। ਜੇ ਤੂੰ ਆਪਣੀ ਸਿਹਤ ਦਾ ਖਿਆਲ ਨਹੀਂ ਰੱਖਦਾ, ਚੰਦਰਿਆ ਪਸ਼ੂ ਤੋਂ ਵੀ ਨਿਕੰਮਾ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਲੈ ਪਸ਼ੂ ਤਾਂ ਧਿਆਨ ਰੱਖਦਾ ਆਪਦੀ ਸਿਹਤ ਦਾ, ਪਸ਼ੂ ਨਹੀਂ ਖਾਂਦਾ ਮਾੜੀ ਬੂਟੀ। ਹਾਂਜੀ, ਤੂੰ ਧਿਆਨ ਨਹੀਂ ਰੱਖਦਾ। ਇੱਕ ਨਸ਼ਾ ਕਰਨ ਵਾਲਾ ਮੈਨੂੰ ਮਿਲਿਆ, ਸ਼ਰਾਬ ਪੀਂਦਾ ਸੀ। ਮੈਂ ਕਿਹਾ ਮੋਟਰਸਾਈਕਲ ਹੈਗਾ ਤੇਰੇ ਕੋਲੇ? ਕਹਿੰਦਾ ਹਾਂਜੀ। ਮੈਂ ਕੀ ਪਾਉਣਾ ਹੁੰਦਾ? ਉਹਨੂੰ ਲੱਗਿਆ ਵੀ ਕੀ ਕਿੱਧਰ ਗੱਲ ਜੀ ਚੱਲ ਗਈ। ਕਹਿੰਦਾ ਜੀ ਪੈਟਰੋਲ ਹੀ ਪੈਂਦਾ। ਮੈਂ ਕਿਹਾ ਚਲੋ ਪੈਟਰੋਲ ਵਾਲਾ ਤੇਰੇ ਕੋਲੇ ਪੈਟਰੋਲ ਹੀ ਪਾਉਣਾ ਤੂੰ, ਡੀਜ਼ਲ ਪਾਇਆ ਕਦੇ? ਕਹਿੰਦਾ ਨਾ। ਮੈਂ ਕਿਹਾ ਕਾਤੇ ਨਹੀਂ ਪਾਇਆ? ਪਤਾ ਉਵੇਂ ਜੀ ਬੋਲਿਆ, ਹੁਣ ਕਹਿੰਦਾ ਪੈਂਦਾ ਨਹੀਂ। ਉਹਨੂੰ ਐਂ ਜੀ ਲੱਗਿਆ ਨਾ ਪੁੱਛਣ ਦੀ ਕੀ ਲੋੜ ਹੈ, ਕਹਿੰਦਾ ਪੈਂਦਾ ਨਹੀਂ। ਮੈਂ ਠੀਕ ਹੈ ਪੈਂਦਾ ਨਹੀਂ, ਇਹਦਾ ਮਤਲਬ ਤੂੰ ਆਪਣੇ ਮੋਟਰਸਾਈਕਲ ਦਾ ਖਿਆਲ ਰੱਖਦਾ? ਕਹਿੰਦਾ ਰੱਖਣਾ ਹੀ ਪੈਂਦਾ। ਮੈਂ ਚੰਦਰੇ ਆਪ ਦਾ ਖਿਆਲ ਵੀ ਰੱਖ ਲਿਆ ਕਰ। ਫਿਰ ਨੀਵੀਂ ਪਾ ਗਿਆ। ਸੌਖੀ ਗੱਲ ਕਹਿਤੀ ਨਾ, ਮੋਟਰਸਾਈਕਲ ਦੀ ਟੈਂਕੀ 'ਚ ਜੋ ਪੈਂਦਾ ਉਹ ਪਾਉਣਾ ਹੈ, ਚੰਦਰੇ ਆਪਣੀ ਟੈਂਕੀ ਵਿੱਚ ਜੋ ਮਰਜ਼ੀ ਪਾ ਲੈਣਾ ਹੈ। ਉਹ ਤੇਰਾ ਢਿੱਡ ਤਾਂ ਮੋਟਰਸਾਈਕਲ ਦੀ ਟੈਂਕੀ ਤੋਂ ਵੀ ਨਿਕੰਮਾ ਹੈ, ਕਿਉਂਕਿ ਮੋਟਰਸਾਈਕਲ ਦੀ ਟੈਂਕੀ 'ਚ ਜੋ ਪੈਂਦਾ ਉਹ ਪਾਉਣਾ ਹੈ ਤੇ ਢਿੱਡ ਵਿੱਚ ਜੋ ਮਰਜ਼ੀ ਪਾ ਲੈਣਾ। ਜਾਂ ਉਹ ਨਿਕੰਮਿਆ, ਮੋਟਰਸਾਈਕਲ ਤੋਂ ਨਿਕੰਮਿਆ। ਮੋਟਰਸਾਈਕਲ ਦਾ ਖਿਆਲ ਰੱਖਦਾ, ਆਪ ਦਾ ਨਹੀਂ ਖਿਆਲ ਰੱਖਦਾ। ਵੀ ਆਪ ਦਾ ਵੀ ਰੱਖ ਲਿਆ ਕਰ ਖਿਆਲ, ਦੇਖ ਲਿਆ ਕਰ ਕੀ ਪੈਂਦਾ ਕੀ ਨਹੀਂ ਪੈਂਦਾ। ਸੋ ਕਹਿਣ ਦਾ ਭਾਵ ਇਹ ਕੱਚੇ ਰਸਾਂ ਦੇ ਵਿੱਚ ਨਾ ਪਈਏ। ਬੜੇ ਨੇ ਹੋਸ਼ੇ ਰਸ, ਹੁਣ ਇੰਨਾ ਸਮਾਂ ਨਹੀਂ। ਕਈ ਅੱਖਾਂ ਦੇ ਹੋਸ਼ੇ ਰਸ ਵਿੱਚ ਮਰ ਜਾਂਦੇ ਆ, ਅੱਧ ਨੰਗੇ ਨਾਚ ਵੇਖਦੇ, ਅਸ਼ਲੀਲ ਤਸਵੀਰਾਂ ਦੇਖਦੇ, ਮਾੜੇ ਭਾਵ 'ਚ ਤੱਕਦੇ, ਗੰਦੀਆਂ ਪਿਕਚਰਾਂ ਵੇਖਦੇ, ਇੱਦਾਂ ਹੀ ਹੁੰਦਾ ਨਾ। ਹਾਂਜੀ, ਉਹ ਅੱਖਾਂ ਦਾ ਕੱਚਾ ਰਸ, ਹੋਸ਼ਾ ਰਸ। ਕੋਈ ਕੰਨਾਂ ਦੇ ਰਸ 'ਚ ਮਰ ਜਾਂਦੇ ਆ, ਗੰਦੀਆਂ ਟੇਪਾਂ ਸੁਣਦੇ। ਬਾਣੀ 'ਚ ਲਿਖਿਆ ਨਾ, ਗੰਧਨ ਵੈਣ ਸੁਣੇ ਉਰਝਾਮਹਿ ਨਾਮ ਲੈਤ ਅਲਕਾਇਆ। ਗੁਰੂ ਜੀ ਕਹਿੰਦੇ ਗੰਦੇ ਗੀਤ ਸੁਣ ਕੇ ਗੰਦੇ ਗੀਤਾਂ 'ਚ ਹੀ ਮਸਤ ਹੋ ਜਾਂਦਾ ਹੈ, ਉਲਝ ਜਾਂਦਾ ਹੈ। ਗੰਧਨ ਵੈਣ ਸੁਣੇ ਉਰਝਾਮਹਿ, ਉਰਝਾਵੇਂ ਦਾ ਮਤਲਬ ਉਹਦੇ ਵਿੱਚ ਹੀ ਮਸਤ ਹੋ ਜਾਂਦਾ, ਉਹ 'ਚ ਹੀ ਉਲਝ ਜਾਂਦਾ। ਨਾਮ ਲੈਤ ਅਲਕਾਇਆ, ਤੇ ਪਰਮੇਸ਼ਰ ਦਾ ਨਾਮ ਲੈਣ ਵੇਲੇ ਆਲਸ ਕਰਦਾ ਹੈ। ਕਮਾਲ ਹੋ ਗਈ। ਕਿਤੇ ਇੱਦਾਂ ਲਿਖਿਆ ਬਚਨ, ਗੰਧਨ ਵੈਣ ਰਤਾ ਹਿਤਕਾਰੀ। ਕਹਿੰਦੇ ਗੰਦੇ ਗੀਤਾਂ ਦੇ ਵਿੱਚ ਪਿਆਰ ਪਾ ਲਿਆ, ਹਿੱਤ ਪਾ ਲਿਆ, ਗੰਦੇ ਗੀਤਾਂ 'ਚ ਮਸਤ ਹੋ ਗਿਆ, ਰਤਿਆ ਗਿਆ ਨਾ। ਗੰਧਨ ਵੈਣ ਰਤਾ ਹਿਤਕਾਰੀ ਸ਼ਬਦ ਹੈ ਸੁਰਤ ਨਾ ਆਈ, ਤੇ ਸ਼ਬਦ ਵਾਲੇ ਪਾਸੇ ਸੁਰਤ ਹੀ ਨਹੀਂ ਆਈ।
ਸ਼ਬਦਾਂ ਵਾਲੇ ਪਾਸੇ ਸੁਰਤ ਨਹੀਂ ਆਈ। ਆ ਦੇਖਿਆ ਆਨੰਦ ਕਾਰਜਾਂ ਵੇਲੇ, ਹੁਣ ਤਾਂ ਕੰਮ ਹੀ ਨਿਬੜ ਗਿਆ, ਹੁਣ ਤਾਂ ਜਾਂਦੇ ਹੀ ਨਹੀਂ ਗੁਰਦੁਆਰੇ, ਤਾਂ ਆਉਂਦੇ ਹੀ ਨਹੀਂ ਬਹੁਤੇ। ਹਾਂ, ਇੱਕ ਇੱਕ ਬਸ ਫੁੱਫੜ ਲੈ ਜਾਓ, ਇੱਕ ਬਸ ਮਾਮੇ ਨੂੰ ਲੈ ਜਾਓ, ਬਸ ਇੱਕ ਚਾਚਾ ਤਾਇਆ ਲੈ ਜਾਓ, ਪੰਜ ਸੱਤ ਜਾਣੇ ਵਗ ਜਾਓ। ਸਾਰੇ ਹੁਣ ਕੀ ਕਰਾਂਗੇ ਉੱਥੇ ਜਾ ਕੇ ਗੁਰਦੁਆਰੇ? ਲੈ ਦੇਖ ਲਓ ਕਿਹੋ ਜਿਹੀ ਜ਼ਬਾਨ ਹੋ ਗਈ ਸਿੱਖਾਂ ਦੀ, ਹੈ ਨਾ। ਕੀ ਕਹਿੰਦੇ ਨੇ, ਸਾਰੇ ਜਾ ਕੇ ਕੀ ਕਰੋਗੇ ਗੁਰਦੁਆਰੇ, ਪੰਜ ਚਾਰ ਜਾਣੇ ਵਗ ਜਾਓ, ਆਨੰਦ ਕਾਰਜ ਕਰਾ ਆਓ। ਬਾਕੀ ਬਾਕੀ ਕਹਿੰਦੇ ਉੱਧਰ ਚੱਲਦੇ ਆ, ਆਰਕੈਸਟਰਾ ਆਈਆਂ ਬੈਠੀਆਂ, ਸਟਾਲਾਂ ਲੱਗੀਆਂ ਪਈਆਂ ਸ਼ਰਾਬ ਦੀਆਂ, ਡੀਜੇ ਚੱਲੀ ਜਾਂਦਾ, ਰੌਣਕ ਮੇਲਾ ਤਾਂ ਉੱਧਰ ਹੈ। ਕੱਚੇ ਹੋਸ਼ੇ ਰਸ ਦੀ ਗੱਲ ਚੱਲੀ ਹੈ ਨਾ, ਹਰ ਰਸ ਤਾਂ ਛੱਡਤਾ ਨਾ। ਜੇ ਆ ਵੀ ਜਾਣ ਫਿਰ ਕਹਿਣਗੇ ਗਿਆਨੀ ਜੀ ਮਾੜਾ ਜਿਹਾ ਛੇਤੀ ਕਰੋ, ਤੇ ਗਾਉਣ ਵਾਲੇ ਨੂੰ ਕਹਿਣਗੇ ਇੱਕ ਹੋਰ ਲਾ ਦੇ, ਉਹਨੂੰ ਉਤਰਨ ਨਹੀਂ ਦਿੰਦੇ ਥੱਲਿਓਂ। ਗੱਲ ਚੱਲ ਰਹੀ ਹਰ, ਇਹ ਮੈਂ ਵਿਆਖਿਆ ਕਰ ਰਿਹਾ ਬਾਣੀ ਦੀ, ਅੱਜ ਦਾ ਇਹੀ ਹਾਲ ਹੈ ਨਾ। ਹਰ ਰਸ ਛੋੜ ਹੋਸ਼ੈ ਰਸ, ਜਿੱਥੇ ਹਰੀ ਰਸ ਵਰਤਦਾ ਕੀਰਤਨ ਉੱਥੇ ਕਾਹਲੀ, ਜਿੱਥੇ ਗੰਦ ਵਰਤਦਾ ਕਹਿੰਦੇ ਹੋਰ ਲਾ ਦੇ ਇੱਕ। ਇੱਦਾਂ ਹੀ ਹੁੰਦਾ ਨਾ ਦੇਖੋ। ਸੋ ਇੱਦਾਂ ਇਹ ਹੋ ਗਿਆ ਅੱਜ। ਚਲੋ ਆਪਾਂ ਬਚੀਏ, ਸਿਆਣੇ ਬੈਠੇ ਹੋ, ਆਪ ਵੀ ਬਚੋ, ਦੂਜਿਆਂ ਨੂੰ ਵੀ ਬਚਾਓ, ਬਚੋ ਇਹਨਾਂ ਗੱਲਾਂ ਤੋਂ। ਗੁਰੂ ਸਾਹਿਬ ਤਾਂ ਕਹਿੰਦੇ ਨਾ ਕੰਨਾਂ 'ਚ ਨਾ ਪੈਣ ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਈ। ਜਿਹੜੇ ਅਜਾਈ ਬੋਲ ਹੈ, ਬਕਵਾਸ ਹੈ, ਕੰਨਾਂ 'ਚ ਨਾ ਪਵੇ, ਕੰਨਾਂ ਵਿੱਚ ਨਾ ਪਵੇ। ਸੋ ਇੱਦਾਂ ਭਾਈ ਇਹ ਕੰਨਾਂ ਦਾ ਰਸ ਵੀ ਛੱਡ ਦੇਣਾ ਹੈ, ਕੱਚਾ ਰਸ, ਅਸਲੀ ਰਸ ਕਿਹੜਾ ਉਹ ਪੀਣਾ। ਇਹ ਕੰਨਾਂ ਦੇ ਡੂਨਿਆਂ ਦੇ ਨਾਲ ਕਹਿ ਲਓ ਅੰਮ੍ਰਿਤ ਪੀਣਾ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ, ਸਾਚੈ ਸੁਣਨੈ ਨੋ ਪਠਾਈ।
ਪਠਾਈ।
ਐ ਕੰਨੋਂ ਤੁਸੀਂ ਸੱਚ ਸੁਣਨ ਵਾਸਤੇ ਫਿੱਟ ਕੀਤੇ ਹੋ, ਆ ਸੱਚ ਸੁਣਿਆ ਕਰੋ। ਅਸਲੀ ਗੱਲ ਹੋ ਗਈ ਨਾ। ਸੋ ਰਸਨਾ ਦੇ ਨਾਲ ਬਾਣੀ ਪੜ੍ਹਿਆ ਕਰੋ। ਨਾਮ ਕਹਿਤ ਗੋਬਿੰਦ ਕਾ, ਸੂਚੀ ਪਈ ਰਸਨਾ।
ਰਸਨਾ।
ਇਹ ਇਹ ਜੀਭ ਦੇ ਸਵਾਦਾਂ ਤੋਂ ਵੀ ਬਚੋ, ਠੀਕ ਹੈ। ਪ੍ਰਸ਼ਾਦਾ ਛਕਣਾ, ਲੋੜ ਮੁਤਾਬਕ ਛਕਣਾ, ਥੋੜ੍ਹਾ ਟੇਸਟ ਵੀ ਹੋਵੇ, ਸ਼ੱਕ ਕੋਈ ਨਹੀਂ, ਪਰ ਟੇਸਟ ਦੂਜੇ ਨੰਬਰ 'ਤੇ ਰੱਖਣਾ। ਪਹਿਲੇ ਨੰਬਰ 'ਤੇ ਕੀ ਰੱਖਣਾ? ਭੋਜਨ ਦੀ ਪੌਸ਼ਟਿਕਤਾ। ਪੌਸ਼ਟਿਕਤਾ ਸਮਝ ਗਏ ਨਾ, ਬੈਲੈਂਸ ਡਾਈਟ, ਸੰਤੁਲਿਤ ਭੋਜਨ ਵੀ ਕਹਿ ਦਿੰਦੇ ਪੰਜਾਬੀ 'ਚ ਆਪਾਂ, ਵੀ ਜਿਹਦੇ ਵਿੱਚ ਲੋੜੀਂਦੀ ਵਿਟਾਮਿਨ, ਆਇਰਨ, ਮਿਨਰਲਜ, ਲੋੜੀਂਦੇ ਤੱਤ ਕਹਿ ਲਓ, ਚਲੋ ਹੋਣ। ਸੋ ਪਹਿਲੇ ਨੰਬਰ 'ਤੇ ਕੀ ਰੱਖਣਾ? ਪੌਸ਼ਟਿਕਤਾ, ਵੀ ਜੋ ਛਕ ਰਹੇ ਹਾਂ ਸਰੀਰ ਨੂੰ ਲਾਭ ਹੈ ਨਾ ਇਹਦਾ। ਟੇਸਟ ਦੂਜੇ ਨੰਬਰ 'ਤੇ, ਵੀ ਠੀਕ ਹੈ ਥੋੜ੍ਹਾ ਕੁ ਟੇਸਟ ਹੋਵੇ। ਭੁੱਖ ਲੱਗੀ ਤੋਂ ਬਿਨਾਂ ਨਹੀਂ ਖਾਣਾ, ਭੁੱਖ ਲੱਗੀ ਤੋਂ ਖਾਓ, ਰਹਿੰਦੀ ਹਟ ਜਾਓ। ਇਹ ਨਿਯਮ ਹੈ, ਇਹ ਨਿਯਮ ਹੈ। ਐਵੇਂ ਨਹੀਂ ਢਿੱਡ ਪਸ਼ੂ ਵਾਂਗੂ ਭਰਨਾ। ਇੱਦਾਂ ਲਿਖਿਆ ਬਾਣੀ ਪੜ੍ਹੋ, ਪੇਟ ਭਰਿਓ ਪਸ਼ੂਆ ਜੋ ਸੋਇਓ।
ਪਸ਼ੂ ਸੋਇਓ।
ਕਹਿੰਦੇ ਪਸ਼ੂਆਂ ਵਾਂਗੂ ਢਿੱਡ ਭਰ ਲਿਆ, ਸੁੱਤੇ ਰਹੇ। ਦੁਬਾਰੇ ਪੜ੍ਹਿਓ, ਪੇਟ ਭਰਿਓ ਪਸ਼ੂਆ ਜੋ ਸੋਇਓ, ਮਨੁੱਖ ਜਨਮ ਹੈ ਹਾਰਿਓ।
ਹਰਿਓ।
ਕਹਿੰਦੇ ਮਨੁੱਖ ਜਨਮ ਹੀ ਹਾਰ ਗਏ।
ਵੀ ਬਿਨਾਂ ਭੁੱਖ ਤੋਂ ਹੀ ਕਹਿੰਦੇ ਚਲੋ ਸਵਾਦ ਆ, ਕਹਿੰਦੇ ਖਾ ਲੈਂਦੇ ਆ, ਸਵਾਦ ਨੇ। ਇੱਦਾਂ ਇਹ ਹੋਸ਼ੇ ਰਸ ਦੇ ਵਿੱਚ ਜੀਭ ਵੀ ਸੌਂ ਗਈ। ਬਾਣੀ 'ਚ ਬਚਨ ਆਉਂਦਾ ਨਾ, ਰਸਨਾ ਸੋਈ, ਬੋਲਿਆ ਕਰੋ ਰਸਨਾ ਸੋਈ, ਲੋਭ ਮੀਠੇ ਸਾਦ। ਇਹ ਜਿਹੜੀ ਰਸਨਾ ਜੀਭ ਹੈ, ਇਹ ਮਿੱਠੇ ਸਵਾਦਾਂ ਦੇ ਲੋਭ ਦੇ ਵਿੱਚ ਸੁੱਤੀ ਪਈ ਹੈ। ਸੁੱਤੀ ਦਾ ਭਾਵ ਭਾਵ ਅਰਥ ਲੈਣੇ ਹੁੰਦੇ, ਬਾਣੀ ਪੋਇਟਰੀ ਵਿੱਚ ਹੈ ਨਾ, ਕਾਵਿ ਭਾਸ਼ਾ 'ਚ ਹੈ। ਭਾਵ ਕਿ ਜੀਭ ਰਸਨਾ ਕਹਿ ਲੋ, ਜੀਭ ਢਿੱਡ ਦੀ ਗੱਲ ਹੀ ਨਹੀਂ ਸੁਣਦੀ। ਸੁੱਤੀ ਪਈ ਦਾ ਭਾਵ ਸਮਝ ਗਏ ਵੀ ਢਿੱਡ ਕੀ ਕਹੀ ਜਾਂਦਾ, ਬਸ ਕਰ ਬਸ ਕਰ, ਢਿੱਡ ਕਹੀ ਜਾਂਦਾ। ਤੇ ਸੁੱਤੀ ਹੋਈ ਜੀਭ ਢਿੱਡ ਦੀ ਗੱਲ ਸੁਣਦੀ ਹੋਈ ਨਹੀਂ, ਕੀ ਕਹੀ ਜਾਂਦੀ ਹੈ, ਸਵਾਦ ਬਹੁਤ ਹੈ, ਸਵਾਦ ਬਹੁਤ ਹੈ। ਉਹ ਢਿੱਡ ਦੀ ਤਾਂ ਸੁਣਦਾ, ਉਹ ਕੀ ਬੋਲੀ ਜਾਂਦਾ ਉਹਦੀ ਸੁਣਦੀ ਹੋਈ ਨਹੀਂ। ਬੋਲੋ ਸਤਨਾਮ। ਇਹ ਕਥਾ ਹੈ ਜੀ ਬਾਣੀ ਦੀ, ਮੈਂ ਕਥਾ ਲੋਕ ਭਾਸ਼ਾ 'ਚ ਕਰਦਾ ਹੁੰਦਾ। ਇਹਦਾ ਅਰਥ ਪੰਕਤੀ ਦਾ ਇਹੀ, ਸੁਣਦੀ ਹੋਈ ਨਹੀਂ, ਸੁੱਤੀ ਹੋਈ ਪਈ ਹੈ। ਹਾਂਜੀ, ਨਾ ਆਪਣੇ ਢਿੱਡ ਦੀ ਸੁਣੇ, ਨਾ ਡਾਕਟਰ ਦੀ ਸੁਣੇ। ਵੀ ਡਾਕਟਰ ਨੇ ਚੈੱਕਅਪ ਕੀਤਾ ਵੀ ਸ਼ੂਗਰ ਵਧਿਆ, ਬੰਦ, ਆਹ ਦਵਾਈ ਟਾਈਮ ਨਾਲ ਲੈ ਲਿਆ ਕਰ। ਪਰ ਜੀਭ ਡਾਕਟਰ ਦੀ ਗੱਲ ਹੀ ਨਹੀਂ ਸੁਣੀ। ਸ਼ੂਗਰ ਦੀ ਗੋਲੀ ਤਾਂ ਲੈ ਲੈਂਦਾ ਖੈਰ, ਨਾਲ ਹੀ ਗੁਲਾਬ ਜਾਮਣ ਜਾਂ ਜਲੇਬੀਆਂ ਵੀ ਖਾਈ ਜਾਂਦੇ ਐ। ਫਿਰ ਡਾਕਟਰ ਨੂੰ, ਡਾਕਟਰ ਸਾਹਿਬ ਜੀ ਕੰਟਰੋਲ ਪਤਾ ਨਹੀਂ ਕਾਤੇ ਨਹੀਂ ਹੁੰਦੀ ਵੀ ਕਿੱਥੋਂ, ਉਹ ਜੀਭ ਤਾਂ ਸੁੱਤੀ ਪਈ ਹੈ। ਬੋਲੋ ਸਤਨਾਮ। ਜੀਭ ਸੁਣਦੀ ਹੋਈ ਨਹੀਂ ਡਾਕਟਰ ਦੀ ਗੱਲ। ਇੱਦਾਂ ਹੀ ਹੈ ਨਾ ਜੀ, ਦੇਖੋ ਬਲੱਡ ਪ੍ਰੈਸ਼ਰ ਵੱਧਦਾ, ਪਕੌੜੀ ਨਹੀਂ ਖਾਣੋਂ ਹਟਦੇ। ਜੀਭ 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 ਨੇ ਤਾਂ ਸੁਣਿਆ ਹੀ ਨਹੀਂ ਡਾਕਟਰ ਨੂੰ ਵੀ ਡਾਕਟਰ ਨੇ ਕੀ ਕਿਹਾ ਸੀ। ਸੁੱਤੀ ਪਈ ਹੈ, ਮੈਂ ਸੁੱਤੇ ਹੋਏ ਬੰਦੇ ਨੂੰ ਕਿਹੜਾ ਸੁਣਦਾ ਹੁੰਦਾ ਕੁਛ ਆਏਂ ਹੈ। ਇਸ ਕਰਕੇ ਛੱਡ ਦੇ, ਛੱਡ ਦੇ। ਸੋ ਇੱਦਾਂ ਇਹਨਾਂ ਹੋਸ਼ੇ ਰਸਾਂ ਤੋਂ ਬਚਣਾ, ਬਸ ਇੰਨੀ ਵਿਆਖਿਆ ਬਹੁਤ ਹੋ ਗਈ। ਚਾਹੇ ਉਹ ਜੀਭ ਦਾ ਹੋਸ਼ਾ ਰਸ ਹੈ, ਚਾਹੇ ਅੱਖਾਂ ਦਾ, ਚਾਹੇ ਕੰਨਾਂ ਦਾ, ਚਾਹੇ ਨਸ਼ੇ ਰੂਪੀ ਮਹਿਫਲਾਂ ਦੇ ਕੱਚੇ ਰਸ ਸੰਤਾਂ ਤੇ ਉਹ ਫਿਰ ਨਾਟਕ ਚੇਟਕ ਹੋਰ ਸਾਰਾ ਕੁਝ ਬੜਾ ਵੀ ਅੱਖਾਂ ਨਾਲ ਵੇਖਿਆ, ਨਾਟਕ ਚੇਟਕ ਇਹ ਛੱਡ ਦੇ। ਕਹਿੰਦੇ ਸੁੱਖ ਨਾਹੀ ਬਹੁਤਾ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ।
ਬਹੁਤਾ ਧਨ ਖਾਟੇ ਨਿਰਤ ਨਾਟੇ
ਇਹ ਨਾਚ ਨਾਟਕ ਵੇਖੇ ਨਹੀਂ ਕੁਛ ਬਣਨਾ। ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ ਕਮਾਏ, ਸਰਬ ਸੁੱਖਾਂ ਹਰ ਹਰ ਗੁਣ ਗਾਏ
ਗਾਏ।
ਰਹੋ ਵਿਚਾਰ। ਇਹ ਸੀ ਜੀ ਪਹਿਲੀ ਪੰਕਤੀ ਦੀ ਵਿਆਖਿਆ, ਆਪਾਂ ਸਮਝ ਲਈ, ਦੁਬਾਰੇ ਪੜ੍ਹ ਲਓ ਭਾਵੇਂ। ਹਰ ਰਸ ਛੋੜ ਹੋਸ਼ੈ ਰਸ ਮਾਤਾ, ਘਰ ਮਹਿ ਵਸਤ ਬਾਹਰ ਉੱਠ ਜਾਤਾ। ਜੋ ਸੁੱਖ ਸ਼ਾਂਤੀ ਆਨੰਦ ਹੈ ਉਹ ਇਹਦੇ ਸਰੀਰ ਰੂਪੀ ਘਰ ਦੇ ਵਿੱਚ ਹੀ ਹੈ, ਪਰ ਇਹ ਸੁੱਖ ਲੈਣ ਵਾਸਤੇ, ਸ਼ਾਂਤੀ ਆਨੰਦ ਲੈਣ ਵਾਸਤੇ ਬਾਹਰ ਉੱਠ ਕੇ ਚਲਾ ਜਾਂਦਾ ਹੈ। ਬਸ ਜਿੰਨੀ ਦੇਰ ਅਸੀਂ ਮਨ ਦਾ ਸੁੱਖ, ਮਨ ਦੀ ਸ਼ਾਂਤੀ ਬਾਹਰ ਭਾਲਦੇ ਹਾਂ, ਓਨੀ ਦੇਰ ਭਟਕਦੇ ਹਾਂ। ਕੋਈ ਸ਼ੱਕ ਨਹੀਂ ਸਰੀਰਕ ਲੋੜਾਂ ਬਾਹਰੋਂ ਪੂਰੀਆਂ ਹੁੰਦੀਆਂ, ਇਹ 'ਚ ਕੋਈ ਸ਼ੱਕ ਨਹੀਂ, ਨੋ ਡਾਊਟ, ਪਰ ਮਨ ਦੀਆਂ ਲੋੜਾਂ ਅੰਦਰੋਂ ਪੂਰੀਆਂ ਹੁੰਦੀਆਂ। ਮਨ ਚਾਹੁੰਦਾ ਨਾ ਸੁੱਖ ਵੀ ਇਹੋ ਜਿਹਾ ਮਿਲੇ ਕਦੇ ਮੁੱਕੇ ਨਾ, ਸ਼ਾਂਤੀ ਵੀ ਇਹੋ ਜਿਹੀ ਮਿਲੇ ਕਦੇ ਮੁੱਕੇ ਨਾ, ਆਨੰਦ ਵੀ ਇਹੋ ਜਿਹਾ ਮਿਲੇ ਕਿਤੇ ਮੁੱਕੇ ਨਾ। ਇਹ ਤੇਰਾ ਆਪਾ ਹੈ।
ਬਸ ਇਹ ਤੇਰੇ ਅੰਦਰ ਹੈ, ਅੰਦਰ ਹੈ। ਤੇ ਜੇ ਅਸੀਂ ਬਾਹਰੋਂ ਲੱਭਦੇ ਹਾਂ, ਮਿਲਣਾ ਕਿਤੋਂ ਨਹੀਂ। ਗੁਰੂ ਜੀ ਕਹਿੰਦੇ ਚਲੋ ਭਟਕ ਲਾ ਕਿੰਨਾ ਮਰਜ਼ੀ, ਲਿਖਿਆ ਨਾ ਬਾਣੀ ਜੀ ਪੜ੍ਹ ਲਓ। ਕਹਿੰਦੇ ਬਿਨ ਹਰ ਨਾਮ ਨਾ ਸ਼ਾਂਤ ਹੋਈ, ਬਿਨ ਹਰ ਨਾਮ ਨਾ ਸ਼ਾਂਤ ਹੋਏ, ਕਿਤ ਬਿਧ ਮਨ ਧੀਰੇ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਇਸ ਕਰਕੇ ਜਿੰਨੀ ਦੇਰ ਤੱਕ ਅਸੀਂ ਮਨ ਦਾ ਸੁੱਖ ਸ਼ਾਂਤੀ ਆਨੰਦ ਮਨੋਰੰਜਨ ਦੇ ਨਾਂ ਦੇ ਉੱਤੇ ਸਮਝ ਗਏ ਨਾ, ਹੁਣ ਬਾਹਰ ਕੋਈ ਮਹਿਫਲਾਂ ਚੋਂ ਲੱਭਦਾ, ਕੋਈ ਸਿਨੇਮਿਆਂ ਚੋਂ ਲੱਭਦਾ, ਕੋਈ ਨਾਚਾਂ ਚੋਂ ਲੱਭਦਾ, ਕੋਈ ਹੋਰ ਭੈੜੀਆਂ ਕਰਤੂਤਾਂ ਚੋਂ ਲੱਭਦਾ, ਮਾਫ ਕਰਨਾ ਇਸ਼ਾਰਾ ਕਾਫੀ ਹੈ, ਇਹ ਕਾਮ ਨਰਕ ਬਿਸਰਾਮ, ਸਮਝ ਗਏ। ਸੋ ਬਸ ਓਨੀ ਦੇਰ ਇਹ ਭਟਕਣਾ ਵਿੱਚ ਹੈ ਜਿੰਨੀ ਦੇਰ ਤੱਕ ਇਹ ਸੁੱਖ ਸ਼ਾਂਤੀ ਆਨੰਦ ਜਿਹੜਾ ਮਨ ਦਾ ਬਾਹਰ ਲੱਭਦਾ ਹੈ। ਘਰ ਮਹਿ ਵਸਤ, ਜੋ ਮਨ ਚਾਹੁੰਦਾ ਨਾ ਉਹ ਘਰ ਵਿੱਚ ਹੈ, ਅਸਰੀ ਰੂਪੀ ਘਰ ਵਿੱਚ। ਘਰ ਮਹਿ ਵਸਤ ਬਾਹਰ ਉੱਠ ਜਾਤਾ।